ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਮਾਛੀਵਾੜੇ ਦੀ ਇਸ ਧਰ- ਪਵਿੱਤਰ ਧਰਤੀ ਨੂੰ ਧਰਤੀ ਨੂੰ ਭਾਗ ਲਾਏ, ਪਵਿੱਤਰ ਕੀਤਾ, ਉਸ ਥਾਂ ਤੇ ਉਹਨਾਂ ਦੀ ਆਮਦ ਦੀ ਯਾਦ ਵਿੱਚ ਜੋ ਜੋੜ ਮੇਲ ਆ, ਜਿਹਨੂੰ ਸਿੰਘ ਸਭਾ ਵੀ ਕਹਿੰਦੇ ਆ, ਉਹ ਬਾਈ, ਤੇਈ, ਚੌਵੀ ਦਸੰਬਰ ਦੀ ਸ਼ੁਰੂ ਚੁੱਕੀ ਆ। ਅੱਜ ਤੇਈ ਤਰੀਕ ਦੂਜਾ ਦਿਨ ਆ ਤੇ ਇੱਥੇ ਅੱਜ ਦੂਸਰੇ ਦਿਨ ਬਹੁਤ ਵੱਡੀ ਸੰਗਤ ਮਾਛੀਵਾੜਾ ਗੁਰਦੁਆਰਾ ਸਾਹਿਬ ਅੱਗੇ ਨਤਮਸਤਕ ਹੋਣ ਲਈ ਆ ਰਹੀ ਆ। ਤੋ ਅੱਜ ਜਿਹੜੇ ਇੱਥੇ ਪ੍ਰੋਗਰਾਮ ਚੱਲ ਰਹੇ ਨੇ, ਧਾਰਮਿਕ ਪ੍ਰੋਗਰਾਮ ਚੱਲ ਰਹੇ, ਉਹਨਾਂ ਬਾਰੇ ਸਾਨੂੰ ਜਾਣਕਾਰੀ ਦੇਣਗੇ ਹੈੱਡ ਗ੍ਰੰਥੀ ਭਾਈ ਗੁਰਮੁਖ ਸਿੰਘ ਜੀ। ਬਾਬਾ ਜੀ, ਅੱਜ ਕੀ ਪ੍ਰੋਗਰਾਮ ਨੇ ਇੱਥੇ ਚੱਲ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਮਕੌਰ ਦੀ ਗੜ੍ਹੀ ਛੱਡ ਕੇ ਮਾਛੀਵਾੜਾ ਸਾਹਿਬ ਆਉਣ ਦੀ ਸਾਲਾਨਾ ਯਾਦ ਅੱਠ, ਨੌ, ਦਸ ਪੋਹ ਬਾਈ, ਤੇਈ, ਚੌਵੀ ਦਸੰਬਰ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ। ਅੱਜ ਦੀਵਾਨ ਹਾਲ ਦੇ ਵਿੱਚ ਦੀਵਾਨ ਸਜ ਚੁੱਕੇ ਹਨ ਔਰ ਜੋ ਕੱਲ੍ਹ ਸ਼ਾਮ ਤੱਕ ਨਿਰੰਤਰ ਜਾਰੀ ਰਹਿਣਗੇ। ਜੋ ਅੱਜ ਸ਼ਾਮ ਦਾ ਰਾਤ ਦਾ ਪ੍ਰੋਗਰਾਮ ਹੈ, ਰਹਿਰਾਸ ਸਾਹਿਬ ਦੇ ਪਾਠ ਤੋਂ ਉਪਰੰਤ Darbar Sahib ਦੇ ਹਜ਼ੂਰੀ ਰਾਗੀ ਜਥੇ ਅਤੇ ਪੰਥ ਦੇ ਮਹਾਨ ਵਿਦਵਾਨ ਭਾਈ ਸਰਬਜੀਤ ਸਿੰਘ ਜੀ ਸੰਗਤਾਂ ਨੂੰ ਰਾਤ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਦੀਵਾਨ ਹਾਲ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਪਾਵਨ ਬਚਨ ਸਰਵਣ ਕਰਾਉਣਗੇ। ਔਰ ਇਸੇ ਤਰ੍ਹਾਂ ਕੱਲ੍ਹ ਨੂੰ ਸਵੇਰੇ ਦਸ ਵਜੇ ਇਸ ਪਾਵਨ ਸਥਾਨ ਤੋਂ ਪੰਜ ਪਿਆਰਿਆਂ ਦੀ ਯੋਗ ਅਗਵਾਈ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਮਹਾਨ ਨਗਰ ਕੀਰਤਨ ਕੱਢਿਆ ਜਾਵੇਗਾ, ਜੋ ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ, ਗੁਰਦੁਆਰਾ ਗਨੀ ਖਾਂ ਨਬੀ ਖਾਂ ਸਾਹਿਬ ਤੋਂ ਹੁੰਦਾ ਹੋਇਆ ਮੇਨ ਬਾਜ਼ਾਰ ਦੇ ਵਿੱਚੋਂ ਦੀ ਹੋ ਕਰਕੇ ਗੁਰਦੁਆਰਾ ਸ੍ਰੀ ਕਿਰਪਾਨ ਭੇਟ ਸਾਹਿਬ ਤੋਂ ਹੁੰਦਾ ਹੋਇਆ ਵਾਪਸ ਇਸ ਪਾਵਨ ਸਥਾਨ ਤੇ ਸ਼ਾਮ ਨੂੰ ਅਰਦਾਸ ਤੋਂ ਉਪਰੰਤ ਸਮਾਪਤੀ ਹੋਵੇਗੀ। ਇਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਇਸ ਚਰਨ ਛੋਹ ਪ੍ਰਾਪਤ ਸਥਾਨ ਤੇ ਸੰਗਤਾਂ ਦੂਰੋਂ ਨੇੜਿਓਂ ਆ ਕਰਕੇ ਨਤਮਸਤਕ ਹੁੰਦੀਆਂ ਹਨ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ, ਝੋਲੀਆਂ ਭਰਦੀਆਂ ਹਨ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ ਗੁਰੂ ਘਰ ਆ ਕਰਕੇ ਮਹਾਰਾਜ ਦੇ ਦਰਸ਼ਨ ਮੇਲੇ ਕਰੀਏ ਔਰ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਤੁਸੀਂ ਦੇਖ ਰਹੇ ਹੋ, ਇੱਥੇ ਅੱਜ ਬਹੁਤ ਭਾਰੀ ਤਾਦਾਦ ਵਿੱਚ ਸੰਗਤ ਆਈ ਆ, ਇਸ ਜੰਡ ਸਾਹਿਬ ਦੇ ਪਵਿੱਤਰ ਦਰਸ਼ਨ ਕਰ ਰਹੀ ਆ। ਤੁਹਾਨੂੰ ਅਸੀਂ ਉਸ ਪਵਿੱਤਰ ਖੂਹ ਦੇ ਦਰਸ਼ਨ ਵੀ ਕਰਵਾਵਾਂਗੇ ਜਿੱਥੇ ਗੁਰੂ ਸਾਹਿਬ ਨੇ ਠੰਡਾ ਮਿੱਠਾ ਜਲ ਛਕਿਆ। ਇਸ ਤੋਂ ਬਾਅਦ ਫਿਲਹਾਲ ਤੁਸੀਂ ਇਹ ਦੇਖ ਰਹੇ ਹੋ, ਸੰਗਤਾਂ ਦਾ ਕਾਫੀ ਸੈਲਾਬ ਆਇਆ, ਨਤਮਸਤਕ ਹੋ ਆਈਆਂ ਆਈਆਂ ਨੇ, ਇੱਥੇ ਗੁਰੂ ਸਾਹਿਬ ਨੂੰ ਸ਼ਰਧਾ ਸਤਿਕਾਰ ਦੇਣ ਆਈਆਂ ਨੇ।
ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ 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 ਵਾਹਿਗੁਰੂ। ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ
ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਜੋ ਸਭਾ ਦਾ ਜੋ ਦੂਸਰਾ ਦਿਨ ਚੱਲ ਰਿਹਾ, ਬਹੁਤ ਭਾਰੀ ਗਿਣਤੀ ਵਿੱਚ ਸੰਗਤਾਂ ਦੂਰੋਂ ਨੇੜੇ ਇੱਥੇ ਆ ਰਹੀਆਂ ਨੇ। ਇਹ ਹਰ ਸਾਲ, ਕਿਉਂਕਿ ਇਹ ਸੋਕਮਈ ਦਿਨ ਹੁੰਦੇ ਆ, ਪੰਥਕ ਜਿੰਨੇ ਵੀ ਲੋਕ ਪੰਥ ਨੂੰ ਪਿਆਰ ਕਰਦੇ ਆ, ਗੁਰੂ ਸਾਹਿਬ ਨੂੰ ਪਿਆਰ ਕਰਦੇ ਆ, ਉਹ ਇਹਨਾਂ ਦਿਨਾਂ 'ਚ ਆ ਕੇ, ਕਿਉਂਕਿ ਇਹ ਇਹ ਜਿਹੜੇ ਦਿਨ ਨੇ ਸ਼ਹਾਦਤਾਂ ਦੇ ਦਿਨ ਨੇ। ਗੁਰੂ ਸਾਹਿਬ ਅੱਜ ਦਸ ਪੋਹ ਇਸ ਦਿਨ ਅੱਜ ਅੱਜ ਦਾ ਦਿਨ ਜੋ ਇਹਨਾਂ ਨੇ ਮਾਛੀਵਾੜਾ ਸਾਹਿਬ ਵਿੱਚ ਕੱਟਿਆ ਸੀ ਤੇ ਇੱਕੋ ਇੱਕ ਧਰਤੀ ਆ ਮਾਛੀਵਾੜਾ ਸਾਹਿਬ ਦੀ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪੂਰਾ ਸਰੀਰ ਇਸ ਧਰਤੀ ਨੂੰ ਲੱਗਿਆ ਸੀ। ਸੋ ਅਸੀਂ ਉਸੇ ਜੰਡ ਦੇ ਥੱਲੇ ਖੜੇ ਹਾਂ ਤੇ ਸਮੂਹ ਸੰਗਤ ਨੂੰ ਵੀ, ਕਿਉਂਕਿ ਬਹੁਤ ਸੋਹਣੇ ਪ੍ਰਬੰਧ ਵੀ ਸਾਰੀ ਜੋ ਐਸ ਜੀ ਪੀ ਸੀ ਵੱਲੋਂ ਕੀਤੇ ਗਏ ਨੇ ਤੇ ਲੰਗਰ ਵੀ ਸਭ ਨੇ ਲਾਏ ਨੇ। ਸੋ ਸਮੂਹ ਸੰਗਤ ਨੂੰ ਬੇਨਤੀ ਆ ਵੀ ਜਦੋਂ ਆਪਾਂ ਇੱਥੇ ਨਤਮਸਤਕ ਹੋਣ ਆਉਂਦੇ ਹਾਂ, ਸ਼ਰਧਾ ਸਤਿਕਾਰ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਇੱਕੋ ਅਪੀਲ ਆ ਵੀ ਆਪਾਂ ਸ਼ਾਂਤੀ ਨਾਲ ਗੁਰੂ ਨੂੰ ਪਿਆਰ ਕਰ ਗੁਰੂ ਦੇ ਲੜ ਲੱਗੀਏ। ਸਾਰੀ ਸੰਗਤ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਮਾਛੀਵਾੜਾ ਸਾਹਿਬ ਚਰਨ ਕਮਲ ਗੁਰਦੁਆਰਾ ਸਾਹਿਬ ਦੇ ਅ, ਅ, ਜੋੜ ਮੇਲਾ ਦੇ ਸੰਬੰਧ ਵਿੱਚ ਪ- ਪੰਜਾਬ ਪੁਲਿਸ ਵੱਲੋਂ, ਖੰਨਾ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਹੋਏ। ਸੁਰੱਖਿਆ ਤੇ ਅ, ਜੋ ਗੁਰਦੁਆਰਾ ਸਾਹਿਬ ਦੀ ਜੋ ਮਰਿਆਦਾ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਇੱਥੇ ਅ, ਗੁਰਦੁਆਰਾ ਸਾਹਿਬ ਦੇ ਅੰਦਰ ਤੇ ਗੁਰਦੁਆਰਾ ਸਾਹਿਬ ਦੇ ਬਾਹਰ ਅ, ਸੰਗਤ ਦੀ ਸਹੂਲਤ ਤੇ ਸੰਗਤ ਦੀ ਸੁਰੱਖਿਆ ਅ, ਦੇ ਲਈ ਅ, ਇੰਤਜ਼ਾਮ ਕੀਤੇ ਹੋਏ। ਅ, ਬਾਹਰ ਨਾਕਾ ਵੀ ਲਾਏ ਹੋਏ, ਫੋਰਸ ਵੀ ਪ੍ਰੈਜ਼ੈਂਟ ਹੈ ਤੇ ਅੰਦਰ ਵੀ ਸਿਵਲ ਯੂਨੀਫਾਰਮ ਦੇ ਵਿੱਚ ਅ, ਜੋ ਪੁਲਿਸ ਹੈ ਉਹ ਅੰਦਰ ਪ੍ਰੈਜ਼ੈਂਟ ਹੈ ਤਾਂ ਕਿ ਅ, ਸੰਗਤ ਆਪਣਾ ਅ, ਜੋ ਇਹ ਅ, ਨਤਮਸਤਕ ਹੋਣ ਇੱਥੇ ਆ ਰਹੇ ਨੇ, ਉਹ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਏ ਤੇ ਉਹਨਾਂ ਦੇ ਸਾਜੋ ਸਮਾਨ ਦੀ ਵੀ ਰਾਖੀ ਅਸੀਂ ਕਰ ਰਹੇ ਹਾਂ।
ਕਿੰਨੇ ਪੁਲਿਸ ਕਰਮਚਾਰੀ ਤੈਨਾਤ ਕੀਤੇ ਗਏ?
ਅ, ਅ, ਖਾਲੀ ਮਾਛੀਵਾੜਾ ਸ- ਸ਼ਹਿਰ ਦੇ ਵਿੱਚ ਤਕਰੀਬਨ ਦੋ ਸੌ, ਅ, ਜਿੱਥੇ ਅ, ਬਾਹਰ ਤੇ ਅੰਦਰ ਸਾਰੇ ਮਿਲਾ ਕੇ, ਤੇ ਇਸ ਤੋਂ ਇਲਾਵਾ ਖੰਨਾ ਸ਼ਹਿਰ ਦੇ ਵਿੱਚ, ਅ, ਖੰਨਾ ਜ਼ਿਲ੍ਹੇ ਦੇ ਵਿੱਚ ਹੋਰ ਵੀ ਜੋ ਗੁਰਦੁਆਰਾ ਸਾਹਿਬ ਹੈ, ਅ, ਪ੍ਰਮੁੱਖ ਗੁਰਦੁਆਰਾ ਸਾਹਿਬ ਜੋ ਹਿਸਟੋਰੀਕਲ ਵਾਲੇ ਨੇ, ਉੱਥੇ ਜ਼ਿਆਦਾ ਅ, ਸੰਗਤ ਅੱਜ ਕੱਲ੍ਹ ਆ ਰਹੀ ਹੈ ਜੋੜ ਮੇਲਾ ਕਰਕੇ, ਤੇ ਬਾਕੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਪਰ ਇੰਤਜ਼ਾਮ ਕੀਤੇ ਹੋਏ ਤੇ ਅ, ਸਾਰੇ ਹੀ ਅ, ਜਿੰਨੇ ਵੀ ਅ, ਗੁਰਦੁਆਰਾ ਸਾਹਿਬ ਉੱਥੇ ਫੋਰਸ ਪ੍ਰੈਜ਼ੈਂਟ ਹੈ।
ਸੰਗਤ ਨੂੰ ਕੀ ਸੁਚੇਤ ਕਰੋਗੇ ਜਿਹੜੇ ਸਨੈਚਿੰਗ ਵਾਲੇ ਮਾਮਲੇ ਜਾਂ ਕੋਈ ਇੱਦਾਂ ਦੇ ਮਾਮਲੇ ਵਾਰਦਾਤ ਜਾਂਦੇ?
ਸੰਗਤ ਨੂੰ ਆ ਗੁਜ਼ਾਰਿਸ਼ ਤੇ ਅਪੀਲ ਹੈਗੀ ਤੇ ਆਪਣੇ ਸਮਾਨ ਦਾ ਧਿਆਨ ਵੀ ਰੱਖਣ ਤੇ ਆਪਣੇ ਆਲੇ ਦੁਆਲੇ ਵੀ ਜਦੋਂ ਨਤਮਸਤਕ ਹੁੰਦੇ ਹੈ ਤੇ ਅ, ਉਸ ਟਾਈਮ ਵੀ ਥੋੜਾ ਜਿਹਾ ਅ, ਧਿਆਨ ਰੱਖਣ, ਕਿਉਂਕਿ ਇੱਦਾਂ ਦੇ ਜਦੋਂ ਅ, ਜਿੱਥੇ ਅ, ਇਕੱਠ ਹੁੰਦਾ ਹੈ, ਉੱਥੇ ਅ, ਜੋ ਪਾਕਟ ਮਾਰ ਹੁੰਦੇ ਉੱਦਾਂ ਦੇ ਪਰਸਨ ਵੀ ਵੜ ਜਾਂਦੇ ਨੇ ਤੇ ਧਿਆਨ ਵੀ ਰੱਖਣ। ਤੇ ਅਗਰ ਕੁਝ ਇੱਦਾਂ ਦੀ ਘਟਨਾ ਹੁੰਦੀ ਹੈ, ਪੁਲਿਸ ਉੱਥੇ ਪ੍ਰੈਜ਼ੈਂਟ ਇਮੀਡੀਏਟਲੀ ਸਾਡੇ ਧਿਆਨ 'ਚ ਲੈ ਕੇ ਆਏ ਤੇ ਅਸੀਂ ਉਹਦੇ ਉੱਪਰ ਐਕਸ਼ਨ ਲੈਂਗੇ। ਤੇ ਅਸੀਂ ਵੀ ਸੀਸੀਟੀਵੀ ਕੈਮਰਾਜ਼ ਜੋ ਹੈ ਉਹਨਾਂ ਦੇ ਮਾਧਿਅਮ ਰਾਹੀਂ ਵੀ ਚੈਕਿੰਗ ਸਾਡੇ ਲਗਾਤਾਰ ਜਾਰੀ ਹੈ ਤੇ ਉੱਦਾਂ ਵੀ ਪੁਲਿਸ ਪ੍ਰੈਜ਼ੈਂਟ ਹੈ ਚੌਵੀ ਘੰਟੇ ਤੇ ਕੁਝ ਵੀ ਇੱਦਾਂ ਦੀ ਘਟਨਾ ਹੁੰਦੀ ਸਾਡੇ ਧਿਆਨ 'ਚ ਜ਼ਰੂਰ ਲੈ ਕੇ ਆਏ।
ਕਿੰਨੇ ਸੀਸੀਟੀਵੀ ਕੈਮਰੇ ਲਾਏ ਗਏ ਨੇ ਮੈਡਮ?
ਕੈਮਰਾਜ਼ ਆਲਰੇਡੀ ਲੱਗੇ ਹੋਏ ਤੇ ਅਸੀਂ ਉਹਨਾਂ ਦੇ ਥਰੂ ਹੀ ਮੋਨੀਟਰਿੰਗ ਕਰ ਰਹੇ ਹਾਂ।